ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਮੋਗੇ ਦੇ ਵਿੱਚ ਵੱਡਾ ਇਕੱਠ ਸੀ। ਗਰਮੀ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ। ਪੰਜ ਮੈਂਬਰੀ ਕਮੇਟੀ ਜਿਹੜੀ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਨਾਂ ਦੇ ਵਿਚਾਰ ਸੁਣਨ ਲਈ ਵੱਡਾ ਇਕੱਠ ਸੀ। ਹੌਸਲਾ ਦਿੱਤਾ ਉਹਨਾਂ ਲੋਕਾਂ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਨੇ, ਤਕੜਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ, ਜਿਨ੍ਹਾਂ ਦੇ ਵਿੱਚ ਭਾਵੇਂ ਬਾਗੀ ਧੜਾ ਹੋਵੇ ਜਾਂ ਬਾਦਲ ਦੇ ਵਿਰੋਧੀ ਧੜੇ ਨੂੰ ਤੁਸੀਂ ਕਹਿ ਸਕਦੇ ਹੋ, ਉਹ 'ਚ ਸ਼ਾਮਲ ਨੇ। ਮੱਖਣ ਬਰਾੜ, ਜਥੇਦਾਰ ਤੋਤਾ ਸਿੰਘ ਦਾ ਸੁਪੁੱਤਰ, ਜਾਂ ਉਹਦੇ ਬਾਕੀ ਸਾਥੀ, ਸੱਚਮੁੱਚ ਹੀ ਉਹਨਾਂ ਦੀ ਮਿਹਨਤ ਲੱਗਦਾ ਕਾਫੀ ਹੋਈ ਸੀ। ਤੇ ਮੈਨੂੰ ਦੂਜਾ ਇੱਕ ਐਂਗਲ ਹੋਰ ਵੀ ਲੱਗਦਾ ਹੈ, ਇੱਥੇ ਮਨਪ੍ਰੀਤ ਇਆਲੀ ਦਾ ਵੀ ਕਾਫੀ ਜਿਹੜਾ ਹੈ ਭੂਮਿਕਾ ਵੱਡੀ ਰਹੀ ਹੈ ਇੰਨਾ ਇਕੱਠ ਕਰਨ ਦੇ ਵਿੱਚ। ਖੈਰ, ਇਹ ਤਾਂ ਇੱਕ ਪੱਖ ਹੈ ਕਿ ਉੱਥੇ ਗਰਮੀ ਦੇ ਬਾਵਜੂਦ ਇਕੱਠ ਹੋਇਆ ਔਰ ਬਹੁਤ ਤਕੜਾ ਹੁੰਗਾਰਾ ਪੰਜ ਮੈਂਬਰੀ ਕਮੇਟੀ ਨੂੰ ਮਿਲਿਆ ਔਰ ਕਮੇਟੀ ਦੇ ਪੰਜੇ ਮੈਂਬਰ ਉੱਥੇ ਮੌਜੂਦ ਸੀ। ਉੱਥੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀ, ਜਥੇਦਾਰ ਸੰਤਾ ਸਿੰਘ ਅਮੈਦਪੁਰੀ ਸੀ, ਜਥੇਦਾਰ ਜਿਹੜੇ ਇਕਬਾਲ ਸਿੰਘ ਝੁੰਦਾ ਸਾਹਿਬ, ਐਡਵੋਕੇਟ ਸਾਹਿਬ ਵੀ ਉੱਥੇ ਸੀ, ਮਨਪ੍ਰੀਤ ਇਆਲੀ ਔਰ ਖਾਸ ਤੌਰ ਤੇ ਜਿਹੜੀ ਲੋਕਾਂ 'ਚ ਚਰਚਾ ਸੀ ਕਿ ਬੀਬੀ ਸਤਵੰਤ ਕੌਰ ਆਉਣਗੇ ਕਿ ਨਹੀਂ ਆਉਣਗੇ, ਉਹਨਾਂ ਦਾ ਇੱਕ ਵੱਖਰਾ ਸਤਿਕਾਰ ਹੈ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਹੋਣ ਕਾਰਨ, ਉਹ ਵੀ ਉੱਥੇ ਸੀ ਔਰ ਉੱਥੇ ਬੋਲੇ ਵੀ, ਸਾਰੇ ਬੋਲੇ। ਮੈਂ ਬਿਲਕੁਲ ਸਭ ਦੀ ਇਕੱਲੀ ਇਕੱਲੀ ਤਫਸੀਲ ਨਹੀਂ ਦੇਣੀ, ਕਿਉਂਕਿ ਤੁਸੀਂ ਜਿੱਥੇ ਵੀ ਇਕੱਠ ਹੁੰਦਾ ਹੈ ਉੱਥੇ ਉਹੀ ਗੱਲਾਂ ਹੁੰਦੀਆਂ ਨੇ, ਉਸੇ ਕਿਸਮ ਦੇ ਵਿਚਾਰ, ਉਸੇ ਕਿਸਮ ਦੇ ਵਾਅਦੇ, ਉਸੇ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਜਿਹੜੀਆਂ ਤਿੰਨ ਗੱਲਾਂ ਨਵੀਆਂ ਉੱਥੇ ਹੋਈਆਂ ਨੇ, ਭਾਵੇਂ ਉਹ ਮਨਪ੍ਰੀਤ ਇਆਲੀ ਦੇ ਮੂੰਹੋਂ ਸੀ, ਭਾਵੇਂ ਉਹ ਇਕਬਾਲ ਸਿੰਘ ਝੁੰਦਾ ਦੇ ਮੂੰਹੋਂ ਜਾਂ ਬੀਬੀ ਸਤਵੰਤ ਕੌਰ ਦੇ ਮੂੰਹੋਂ। ਬਿਲਕੁਲ ਇੱਕ ਮੈਂ ਹੋਰ ਦੱਸਦਾ ਤੁਹਾਨੂੰ ਇੱਥੇ, ਇਹ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਵੱਡੀ ਤਬਦੀਲੀ ਪੰਜਾਬ ਦੀ ਸਿਆਸਤ 'ਚ ਆਈ ਹੈ। ਉਹ ਇਹ ਹੈ ਕਿ ਜਿਹੜੇ ਹਲਕਾ ਵਾਈਜ਼ ਲੀਡਰ ਸੀ, ਉਹ ਵੱਡੇ ਲੀਡਰ, ਪੰਜਾਬ ਦੇ ਲੈਵਲ ਦੇ ਲੀਡਰ ਬਣਦੇ ਜਾ ਰਹੇ ਨੇ। ਮੈਂ ਪਹਿਲਾਂ ਦੱਸਿਆ ਸੀ ਇਕਬਾਲ ਸਿੰਘ ਝੁੰਦਾ ਬਾਰੇ, ਮਨਪ੍ਰੀਤ ਸਿੰਘ ਇਆਲੀ ਬਾਰੇ ਔਰ ਬੀਬੀ ਸਤਵੰਤ ਕੌਰ। ਇਹ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ ਕਿ ਬੀਬੀ ਸਤਵੰਤ ਕੌਰ ਜਿਸ ਤਰ੍ਹਾਂ ਭਾਸ਼ਣ ਦਿੰਦੇ ਨੇ, ਜਿਸ ਤਰ੍ਹਾਂ ਗੱਲ ਕਰਦੇ ਨੇ, ਉਹ ਵੀ ਇੱਕ ਵੱਡੇ ਲੀਡਰ ਦੇ ਤੌਰ ਤੇ ਇਮਰਜ ਹੋ ਰਹੇ ਨੇ। ਇਸ ਸਾਰੇ ਟਾਈਮ ਦੇ ਵਿੱਚ ਇਹ ਗੱਲਾਂ ਆਪਾਂ ਲਗਾਤਾਰ ਦੇਖ ਰਹੇ ਹਾਂ। ਮੈਂ ਇਹ ਗੱਲ ਜਿਹੜੀ ਹਰਿਮੰਦਰ ਸਾਹਿਬ 18 ਮਾਰਚ ਤੋਂ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਮਲੇਰਕੋਟਲਾ, ਸਮਾਣਾ, ਜਲੰਧਰ, ਗੁਰਦਾਸਪੁਰ, ਜਿੱਥੇ ਜਿੱਥੇ ਵੀ ਇਕੱਠ ਹੋਇਆ, ਸਭ ਨੂੰ ਮੈਂ ਫੋਲੋ ਕੀਤਾ, ਸਭ ਤੇ ਤੁਹਾਨੂੰ ਬਹੁਤਿਆਂ ਤੇ ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ ਉੱਥੇ ਕੀ ਹੋਇਆ। ਅੱਜ ਵੀ ਮੈਂ ਗੱਲਬਾਤ ਕਰ ਰਿਹਾ, ਬਿਲਕੁਲ ਕੱਲੇ ਕੱਲੇ ਲੀਡਰ ਬਾਰੇ ਤਾਂ ਨਹੀਂ ਮੈਂ ਦੱਸਣਾ ਵੀ ਉਹਨਾਂ ਨੇ ਕੀ ਕਿਹਾ। ਹਾਂ, ਜਿਹੜੀ ਗੱਲ ਨਵੀਂ ਥੋੜ੍ਹੀ ਵੱਖਰੀ ਪਹਿਲਾਂ ਨਾਲੋਂ, ਉਹ ਤੇ ਮੈਂ ਦੋ ਤਿੰਨ ਪੁਆਇੰਟ ਤੇ ਗੱਲ ਕਰਨੀ ਹੈ। ਦੇਖੋ, ਉਸ ਤੋਂ ਪਹਿਲਾਂ ਤਾਂ ਮੈਂ ਅਕਸਰ ਕਹਿ ਦਿੰਦਾ, ਯਾਦ ਕਰਾ ਦਿੰਦਾ, ਕਹਿਣਾ ਤਾਂ ਕੀ ਹੁੰਦਾ, ਯਾਦ ਕਰਾ ਦਿੰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਵੋ, ਜਾਂ ਜੇ ਤੁਹਾਨੂੰ ਠੀਕ ਲੱਗਦਾ ਕਰ ਲਓ, ਇਹ ਮੈਂ ਯਾਦ ਕਰਾ ਦਿੰਦਾ। ਹਾਂ, ਜਿਹੜੀ ਗੱਲ ਮੈਂ ਕਹਿਣ ਲੱਗਾ ਸੀ, ਤਿੰਨ ਪੁਆਇੰਟ। ਪਹਿਲਾ ਪੁਆਇੰਟ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ। ਇਹ ਬਿਲਕੁਲ ਨਹੀਂ ਕਹਿ ਰਹੇ ਕਿ ਨਵਾਂ ਅਕਾਲੀ ਦਲ ਅਸੀਂ ਬਣਾਉਣਾ। ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਲਈ ਭਰਤੀ ਕਰਨ ਲਈ ਕਿਹਾ ਸੀ 7 ਮੈਂਬਰਾਂ ਨੂੰ। ਇਹ ਵੱਖਰੀ ਗੱਲ ਹੈ ਕਿ 2 ਮੈਂਬਰ ਅਕਾਲ ਤਖਤ ਤੋਂ ਮੁੱਖ ਮੋੜ ਗਏ, ਇਹ ਅਲੱਗ ਗੱਲ ਹੈ, ਲੇਕਿਨ ਇਹ ਦਾਅਵਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਅਸਲੀ ਅਕਾਲੀ ਦਲ ਦੀ ਭਰਤੀ। ਇੱਕ ਦੂਜੀ ਗੱਲ ਕਿ 19 ਤਰੀਕ ਤੋਂ, ਯਾਨੀ ਕੱਲ੍ਹ ਤੋਂ, ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਆਨਲਾਈਨ ਭਰਤੀ, ਖਾਸ ਤੌਰ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਸਿੱਖ, ਉਹਨਾਂ ਲਈ। ਤੀਜੀ ਗੱਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ ਰਹੀ ਹੈ, ਉਹਦੇ ਲਈ ਤੁਸੀਂ ਤਿਆਰੀ ਵਿੱਢ ਲਓ, ਉਹ ਵੀ ਇੱਕ ਵੱਖਰੀ ਗੱਲ। ਹੁਣ ਤਿੰਨੇ ਗੱਲਾਂ ਜਿਹੜੀਆਂ, ਸਿਰਫ ਅੱਜ ਤਿੰਨ ਪੁਆਇੰਟ ਲੈ ਕੇ ਆਪਾਂ ਗੱਲ ਅੱਗੇ ਵਧਾਉਣੇ ਆ। ਪਹਿਲੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਮਨਪ੍ਰੀਤ ਇਆਲੀ ਕਹਿ ਰਹੇ ਸੀ ਤੇ ਜਾਂ ਮਰਜੇ ਗੱਲ ਹੋਈ ਹੈ ਇਹ ਸਾਰੀ ਗੱਲਬਾਤ 'ਚ ਕਿ ਇਹ ਜਿਹੜਾ ਭੰਬਲ ਭੂਸਾ ਪਾਇਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ ਸੁਖਬੀਰ ਸਿੰਘ ਬਾਦਲ, ਨਹੀਂ, ਉਹ ਕਹਿੰਦੇ ਇਹ ਗੱਲ ਨਹੀਂ ਹੈ। ਇਹ ਸਾਡਾ ਅਸਲ ਮਕਸਦ ਹੀ ਸ਼੍ਰੋਮਣੀ ਅਕਾਲੀ ਦਲ ਨੂੰ, ਇਹੀ ਅਸਲੀ ਸ਼੍ਰੋਮਣੀ ਅਕਾਲੀ ਦਲ ਹੈ। ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਕੰਮ ਕਰ ਰਹੇ ਹਾਂ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨੇ ਹੋਏ ਹਾਂ। ਮਨਪ੍ਰੀਤ ਇਆਲੀ ਤਾਂ ਇਹ ਵੀ ਕਹਿੰਦੇ ਸੁਣੇ ਗਏ ਕਿ ਮੈਂ ਤਾਂ ਛੱਡਣ ਲੱਗਿਆ ਸੀ, ਇਹ ਤਾਂ ਜਦੋਂ ਹੁਕਮ ਹੋ ਗਿਆ ਫਿਰ ਮੈਂ ਜਿਹੜਾ ਦੁਬਾਰਾ ਸਰਗਰਮ ਹੋਇਆ। ਇਹ ਗੱਲ ਲੱਗਦੀ ਵੀ ਠੀਕ ਹੈ, ਕਿਉਂਕਿ ਪਹਿਲਾਂ ਉਹਨੂੰ ਕਰਤਾ ਸੀ, ਕਿਨਾਰਾ ਕਰਤਾ ਸੀ, ਉਹਨਾਂ ਨਾਲੋਂ ਵੀ ਕਿਨਾਰਾ ਹੋ ਗਿਆ ਸੀ। ਉਹ ਕਿਨਾਰਾ ਵੀ ਬੀਜੇਪੀ ਕਰਕੇ ਹੋਇਆ ਸੀ। ਜਿਹੜੇ ਬੰਦੇ ਕਹਿੰਦੇ ਨੇ ਬੀਜੇਪੀ ਨਾਲ ਮਿਲੇ ਹੋਏ ਨੇ, ਉਹਨਾਂ ਤਾਂ ਬੀਜੇਪੀ ਤੋਂ ਤਾਂ ਵੀ ਤੁਸੀਂ ਦ੍ਰੌਪਦੀ ਮੁਰਮੂ ਨੂੰ ਕਿਉਂ ਵੋਟ ਪਾਉਣੀ ਹੈ ਰਾਸ਼ਟਰਪਤੀ ਦੀ, ਜਦੋਂ ਕਿ ਤੁਸੀਂ ਕਿਨਾਰਾ ਕਰ ਚੁੱਕੇ ਹੋ ਭਾਜਪਾ ਤੋਂ। ਉਹ ਕਿੱਥੇ ਕਿਨਾਰਾ ਕੀਤਾ ਹੈ ਇਆਲੀ ਸਾਹਿਬ? ਆ ਕੱਲ੍ਹ ਵੀ ਤਾਂ ਮੋਦੀ ਸਾਹਿਬ ਦੀ ਪ੍ਰਸ਼ੰਸਾ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ। ਵੈਸੇ ਇਹ ਦੇਖਣ ਵਾਲੀ ਗੱਲ ਹੈ, ਸੁਖਬੀਰ ਸਿੰਘ ਬਾਦਲ ਨੂੰ ਮੌਕਾ ਜਿਹਾ ਨਹੀਂ ਮਿਲ ਰਿਹਾ ਖਬਰਾਂ ਚ ਆਉਣ ਦਾ, ਕੀ ਕਰੇ, ਪ੍ਰਧਾਨ ਤਾਂ ਬਣ ਗਏ ਪਰ ਉਹ ਗੱਲ ਹਾਲੇ ਬਣੀ ਨਹੀਂ। ਕੁਛ ਆ ਜਿਹੜਾ ਪਾਕਿਸਤਾਨ ਤੇ ਹਿੰਦੁਸਤਾਨ ਦੇ ਜਿਹੜਾ ਮਾਹੌਲ ਬਣਿਆ, ਉਹਦੇ 'ਚ ਵੀ ਸੁਖਬੀਰ ਸਿੰਘ ਬਾਦਲ ਦਾ ਪਤਾ ਹੀ ਨਹੀਂ ਕੋਈ ਹੈ ਕਿ ਨਹੀਂ ਹੈ, ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਲੇਕਿਨ ਪੰਜ ਮੈਂਬਰੀ ਕਮੇਟੀ ਜ਼ਰੂਰ ਦੁਬਾਰਾ ਸਰਗਰਮ ਹੋਈ ਹੈ। ਖੈਰ, ਇੱਕ ਤਾਂ ਇਹ ਗੱਲ ਉਹਨਾਂ ਨੇ ਜਤਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਹੈ ਤੇ ਜਿਹਦੇ ਲਈ ਤੁਸੀਂ ਮੈਂਬਰਸ਼ਿਪ ਦੇ ਰਹੇ ਹੋ, ਤੇ ਗੱਲ ਕਲੀਅਰ ਵੀ ਕੀਤੀ ਕਿ ਤੁਸੀਂ ਮੈਂਬਰ ਜਿਹੜਾ ਬਣਨਾ ਹੈ ਨਾ, ਉਸ ਨਾਲ ਆਧਾਰ ਕਾਰਡ ਵੀ ਲਾਉਣਾ ਹੈ, ਐਡਰੈਸ ਵੀ ਲਾਉਣਾ ਹੈ, ਔਰ ਤੁਸੀਂ ਬਿਲਕੁਲ ਸਾਰੇ ਪ੍ਰੂਫ ਲਾਉਣੇ ਨੇ।
ਕਿਉਂਕਿ ਕੱਲ੍ਹ ਨੂੰ ਹੋ ਸਕਦਾ ਹੈ, ਇਹ ਜਿਹੜੀ ਗੱਲ ਹੈ ਅਹਿਮ ਹੈ, ਕੱਲ੍ਹ ਨੂੰ ਹੋ ਸਕਦਾ ਹੈ ਚੋਣ ਕਮਿਸ਼ਨ 'ਚ ਕੋਈ ਸਾਨੂੰ ਕਾਨੂੰਨੀ ਲੜਾਈ ਲੜਨੀ ਪਵੇ, ਉੱਥੇ ਦਿਖਾਉਣਗੇ ਫਿਰ ਕਿ ਅਸੀਂ ਤਾਂ ਬਿਲਕੁਲ ਸਹੀ ਤਰੀਕੇ ਨਾਲ ਭਰਤੀ ਕੀਤੀ ਆ, ਦੇਖੋ ਆਹ ਮੈਂਬਰ ਨੇ, ਉਹਨਾਂ ਦੇ ਕਢਾਓ ਤੁਸੀਂ। ਇਹ ਉਹ ਸੋਚ ਕੇ ਅੱਗੇ ਵਧ ਰਹੇ ਨੇ ਜੋ ਮੈਨੂੰ ਲੱਗ ਰਿਹਾ ਇਹ ਗੱਲ ਨਜ਼ਰ ਆ ਰਹੀ ਹੈ। ਸੋ ਪਹਿਲਾ ਪੁਆਇੰਟ ਤਾਂ ਇਹ ਹੈ ਕਿ ਬਿਲਕੁਲ ਹੁਣ ਮੰਨਣ ਨੂੰ ਹੀ ਤਿਆਰ ਨਹੀਂ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ, ਜੋ ਮਰਜ਼ੀ ਬਾਦਲ ਸਾਹਿਬ ਕਹੀ ਜਾਣ ਜਾਂ ਤਾਂ ਧੜਾ ਕਹੀ ਜਾਵੇ ਬਾਦਲ ਦਾ ਕਿ ਜੀ ਅਸਲੀ ਅਕਾਲੀ ਦਲ ਸਾਡਾ, ਅਸੀਂ ਬਣਾ ਲਿਆ ਜੀ, ਸਾਡੇ ਕੋਲ ਚੋਣ ਨਿਸ਼ਾਨ ਹੈ, ਸਾਡੇ ਕੋਲ ਦਫ਼ਤਰ ਹੈ, ਇਹਦਾ ਕੋਈ ਮਤਲਬ ਨਹੀਂ। ਉਹ ਕਦੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਲੱਗੇ ਹੋਏ ਆ ਤੇ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ। ਹੁਣ ਇਹ ਨੁਕਤਾ ਆਪਣੇ ਆਪ 'ਚ ਬੜਾ ਅਹਿਮ ਹੈ ਤੇ ਸ਼ਾਇਦ ਇਸੇ ਕਰਕੇ ਹੀ ਲੋਕ ਵੀ ਭਰਪੂਰ ਉਹਨਾਂ ਨੂੰ ਸਾਥ ਜਾਂ ਉਹਨਾਂ ਦੇ ਪ੍ਰਤੀ ਹੁੰਗਾਰਾ ਦੇ ਰਹੇ ਨੇ, ਇਹ ਗੱਲ ਵੀ ਦੇਖਣ ਨੂੰ ਮਿਲੀ ਹੈ। ਹੁਣ ਆ ਜਾਓ ਆਪਾਂ ਦੂਜਾ ਪੁਆਇੰਟ। ਦੂਜਾ ਪੁਆਇੰਟ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ ਇੱਥੇ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਬ੍ਰਾਂਚਾਂ ਜਿਹੜੀਆਂ ਹੁਣ ਸਾਰੀ ਦੁਨੀਆ 'ਚ ਹੋਣਗੀਆਂ, ਜਿਹੜਾ ਇਹ ਬਣ ਰਿਹਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ, ਉਹਦੇ ਲਈ ਉਹਨਾਂ ਨੇ ਆਨਲਾਈਨ ਭਰਤੀ ਦੀ ਵੀ ਜਿਹੜੀ ਹੈ ਗੱਲ ਕੀਤੀ ਹੈ। ਬਾਕੀ ਗੱਲਾਂ ਤਾਂ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਕਰਨੀਆਂ ਨੇ, ਲੇਕਿਨ ਇਹ ਗੱਲ ਕਲੀਅਰ ਕਰਤੀ ਕਿ ਅਸੀਂ ਸਾਰੀਆਂ ਫਾਰਮੈਲਿਟੀ ਜਿਹੜੀਆਂ ਆਨਲਾਈਨ ਉਹ ਜਿਹੜੀ ਕਰਾਂਗੇ। ਇੱਕ ਅਸੀਂ ਉਹਨਾਂ ਨੂੰ ਜਿਹੜਾ ਦੇਵਾਂਗੇ ਵੈਬਸਾਈਟ ਕਿ ਜਿਹਤੇ ਤੁਸੀਂ ਫਾਰਮ ਡਾਊਨਲੋਡ ਕਰੋ ਤੇ ਮੈਂਬਰਸ਼ਿਪ ਜਿਹੜੀ ਕਿ ਫ੍ਰੀ ਹੈ ਉਹ ਤੁਸੀਂ ਭਰੋ ਤੇ ਸਾਡੇ ਨਾਲ ਸਾਡਾ ਸਾਥ ਦਿਓ। ਤੇ ਜੇ ਵਿਦੇਸ਼ਾਂ 'ਚ ਵੀ ਇਹਨਾਂ ਨੂੰ ਸਾਥ ਮਿਲਦਾ ਹੈ ਤੇ ਫਿਰ ਤਾਂ ਬਹੁਤ ਵੱਡੀ ਗੱਲ ਹੋਏਗੀ। ਤੇ ਕਾਫੀ ਹੱਦ ਤੱਕ ਜਿਨ੍ਹਾਂ ਦੇ ਲਿੰਕ ਨੇ, ਮੈਂ ਪਿਛਲੇ ਦਿਨ ਜਦੋਂ ਐਡਮਿੰਟਨ ਸੀ ਤੇ ਮੈਨੂੰ ਇਹ ਤਾਂ ਨਹੀਂ ਯਾਦ ਕਿ ਮਨਪ੍ਰੀਤ ਇਆਲੀ ਨਾਲ ਕੀ ਰਿਲੇਸ਼ਨ ਸੀ ਉਹਨਾਂ ਦਾ, ਪਰ ਉਹ ਗੱਲਾਂ ਜ਼ਰੂਰ ਇਹ ਕਰ ਰਹੇ ਸੀ ਕਿ ਅਸੀਂ ਤਾਂ ਬਈ ਇਹਨਾਂ ਦੇ ਨਾਲ ਚੱਲਾਂਗੇ। ਇਸ ਕਿਸਮ ਦੀ ਗੱਲ ਸੁਣਨ ਨੂੰ ਮਿਲੀ ਹੈ ਤੇ ਦੇਖਦੇ ਹਾਂ ਕਿ ਕਿੰਨਾ ਕੁ ਸਾਥ ਦਿੱਤਾ ਜਾ ਸਕਦਾ ਜਾਂ ਦਿੱਤਾ ਜਾਏਗਾ ਜਿਹੜੇ ਸਿੱਖ ਕੈਨੇਡਾ 'ਚ ਵੱਸਦੇ ਨੇ, ਆਸਟ੍ਰੇਲੀਆ 'ਚ ਵੱਸਦੇ ਨੇ, ਅਮਰੀਕਾ 'ਚ ਵੱਸਦੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ। ਇਹ ਇੱਕ ਦੂਜੀ ਗੱਲ ਹੋਏਗੀ। ਕੋਈ ਕਾਹਲੀ ਨਹੀਂ ਕਰ ਰਹੇ ਜਿਵੇਂ ਬਾਦਲ ਧੜੇ ਨੇ ਕੀਤੀ ਸੀ। ਤੀਜਾ ਪੁਆਇੰਟ ਬਹੁਤ ਅਹਿਮ ਜਿਹੜਾ ਕੱਲ੍ਹ ਦੀਆਂ ਗੱਲਾਂ 'ਚੋਂ ਇਮਰਜ ਹੋਇਆ, ਉਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਹੁਣ ਤੱਕ ਇਹ ਮੰਨਿਆ ਜਾ ਰਿਹਾ ਹੈ ਕਿ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਹੋਏਗੀ, ਮੈਂ ਕਬਜ਼ਾ ਇਸ ਕਰਕੇ ਨਹੀਂ ਕਹਿੰਦਾ ਕਿ ਧੱਕੇ ਨਾਲ, ਕਬਜ਼ਾ ਤਾਂ ਹੁੰਦਾ ਧੱਕੇ ਨਾਲ ਕੀਤਾ ਹੋਇਆ, ਹਾਂ, ਵੋਟਾਂ ਨਾਲ ਕੀਤਾ ਕਬਜ਼ਾ ਕਹਿ ਸਕਦੇ ਹੋ ਤਾਂ ਮੈਂ ਮੰਨਦਾ ਨਹੀਂ, ਅਦਰਵਾਇਜ਼ ਤਾਂ ਜਿਹੜੇ ਜਿਨ੍ਹਾਂ ਤੇ ਹੱਥ 'ਚ ਪ੍ਰਬੰਧ ਹੋਏਗਾ, ਅਸਲ ਗੱਲ ਤਾਂ ਇਹ ਹੈ ਕਹਿ ਸਕਦੇ ਹਾਂ, ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਹੋਏਗਾ, ਜਿਨ੍ਹਾਂ ਕੋਲ ਸ਼੍ਰੋਮਣੀ ਕਮੇਟੀ ਹੋਏਗੀ ਜਾਂ ਸ਼੍ਰੋਮਣੀ ਕਮੇਟੀ ਰਾਹੀਂ ਗੁਰਦੁਆਰਿਆਂ ਦਾ ਪ੍ਰਬੰਧ ਹੋਏਗਾ, ਉਸ ਨੂੰ ਅਸਲ ਦੇ ਵਿੱਚ ਅਕਾਲੀ ਦਲ ਮੰਨਦੀ ਹੈ ਸੰਗਤ। ਤੇ ਹੁਣ ਵੋਟਾਂ ਤਾਂ ਪੈਣੀਆਂ ਹੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬਹੁਤ ਲੇਟ ਹੋ ਚੁੱਕੀਆਂ ਨੇ। ਅਸਲ ਦੇ ਵਿੱਚ ਇਹੀ ਸਵਾਲ ਉੱਠਦਾ ਹੈ ਕਿ ਜਿਹੜਾ ਇਹ ਵੋਟਾਂ ਡਿਲੇ ਹੋ ਰਹੀਆਂ ਨੇ, ਕਿਉਂ ਨਹੀਂ ਦੁਬਾਰਾ ਟਾਈਮ ਤੇ ਵੋਟਾਂ ਪਾਈਆਂ 11 ਤੋਂ ਬਾਅਦ? ਇਹਦਾ ਫਾਇਦਾ ਕਿਹਨੂੰ ਹੈ? ਇਹਦਾ ਫਾਇਦਾ ਤਾਂ ਬਾਦਲ ਧੜੇ ਨੂੰ ਹੈ, ਇਹ ਸਪਸ਼ਟ ਹੀ ਹੈ ਗੱਲ। ਤੋਂ ਇਸ ਕਰਕੇ ਉਸ ਮਾਮਲੇ ਤੇ ਵੀ ਹੁਣ ਕਾਫੀ ਗੰਭੀਰ ਹੋ ਰਿਹਾ ਹੈ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਵਾਲਾ ਜਾਂ ਪੰਜ ਮੈਂਬਰੀ ਕਮੇਟੀ ਇਸ ਨਜ਼ਰੀਏ ਤੋਂ ਵੀ ਕੰਮ ਕਰਨਾ ਸ਼ੁਰੂ ਕਰ ਰਹੀ ਹੈ ਕਿ ਆਪਾਂ ਅਕਾਲੀ ਦਲ ਜਿਹੜਾ ਸਾਡਾ ਹੋਏਗਾ, ਉਹਦੇ ਵੱਲੋਂ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਵੀ ਆਪਣੇ ਹੱਥਾਂ 'ਚ ਲੈਣਾ ਹੈ। ਤੇ ਉਹਦੇ 'ਚ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਮੈਂ ਇੱਕ ਦੋ ਵਾਰੀ ਇਕਬਾਲ ਸਿੰਘ ਝੀਂਡਾ ਨੂੰ ਸੁਣਿਆ, ਝੁੰਦਾ ਸਾਹਿਬ ਬਿਲਕੁਲ ਸਹੀ ਫਰਮਾ ਰਹੇ ਸੀ ਕਿ ਜਿਹੜੇ ਸਾਡੇ ਦੋ ਹਿੱਸੇ ਹੋਣਗੇ, ਇੱਕ ਤਾਂ ਧਰਮ ਜਿਹੜਾ ਸ਼੍ਰੋਮਣੀ ਕਮੇਟੀ 'ਚ ਜਾਏਗਾ, ਉਹਦਾ ਸਿਆਸੀ ਤੌਰ ਤੇ ਨਹੀਂ ਕਿ ਉਹ ਐਮਐਲਏ ਵੀ ਹੋਵੇ, ਉਸ ਤਰ੍ਹਾਂ ਦੀ ਸਿਆਸਤ ਨਹੀਂ ਹੋਏਗੀ, ਉਹ ਧਰਮ ਦੇ ਨਾਲ ਹੀ ਉਹ ਸ਼੍ਰੋਮਣੀ ਕਮੇਟੀ 'ਚ ਹੀ ਸਰਗਰਮ ਹੋਏਗਾ ਤੇ ਦੋ ਡਬਲ ਕੰਮ ਨਹੀਂ ਹੋਣਾ। ਹੋਰ ਵੀ ਬੜੀਆਂ ਸਾਰੀਆਂ ਗੱਲਾਂ ਜਿਵੇਂ ਇਹ ਕਰ ਰਹੇ ਨੇ, ਜੇ ਸੱਚਮੁੱਚ ਹੀ ਪਾਰਦਰਸ਼ੀ ਕੰਮ ਹੁੰਦਾ ਹੈ ਕਿ ਜੀ ਦੋ ਟਰਮ ਰੱਖਣੀ ਆ ਪ੍ਰਧਾਨ ਦੀ, ਦੋ ਟਰਮ ਮੁੱਖ ਮੰਤਰੀ ਦੀ, ਮੁੱਖ ਮੰਤਰੀ ਅਲੱਗ ਹੋਏਗਾ, ਪ੍ਰਧਾਨ ਅਲੱਗ ਹੋਏਗਾ, ਪੂਰੀ ਪਾਰਦਰਸ਼ਤਾ ਹੋਏਗੀ। ਜੇ ਸਾਰਾ ਕੁਝ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਐਂਗਲ ਤੋਂ ਵੀ ਇਹ ਚੱਲਦਾ ਹੈ ਤਾਂ ਬਹੁਤ ਵੱਡੀ ਗੱਲ ਹੋਏਗੀ ਤੇ ਬਿਲਕੁਲ ਹੋਣਾ ਵੀ ਚਾਹੀਦਾ। ਸ਼੍ਰੋਮਣੀ ਕਮੇਟੀ ਦੀ ਜਿਹੜੀ ਕਰਪਸ਼ਨ ਹੈ ਬਹੁਤ ਜ਼ਿਆਦਾ ਹੈ, ਉਹਨੂੰ ਖਤਮ ਕਰਨ ਦੀ ਲੋੜ ਹੈ। ਸੰਗਤ ਦਾ ਪੈਸਾ ਸਹੀ ਥਾਂ ਤੇ ਲੱਗੇ, ਸਹੀ ਹੱਥਾਂ 'ਚ ਹੋਵੇ, ਇਹ ਬਹੁਤ ਜ਼ਰੂਰਤ ਹੈ। ਤੇ ਮੈਂ ਸਮਝਦਾ ਕਿ ਮੋਗੇ ਦੀ ਰੈਲੀ ਦੇ ਵਿੱਚ ਇਹ ਕੁਝ ਪੁਆਇੰਟ ਜਿਹੜੇ ਉੱਠੇ ਨੇ, ਇਹ ਜਿੱਥੇ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਨੇ, ਸੰਗਤ ਨੂੰ ਵਿਸ਼ਵਾਸ ਤੇ ਹੌਸਲਾ ਦਿਵਾ ਰਹੇ ਨੇ ਕਿ ਕੋਈ ਤਾਂ ਚੰਗੇ ਬੰਦੇ ਉੱਠ ਰਹੇ ਨੇ, ਉੱਥੇ ਜਿਹੜੇ ਪੰਜ ਮੈਂਬਰੀ ਕਮੇਟੀ ਹੈ ਜਾਂ ਜਿਹੜਾ ਬਾਦਲ ਵਿਰੋਧੀ ਧੜਾ ਹੈ, ਉਹਨੂੰ ਵੀ ਹੌਸਲਾ ਮਿਲ ਰਿਹਾ। ਇਸ ਕਰਕੇ ਵੀ ਹੌਸਲਾ ਮਿਲ ਰਿਹਾ ਹੈ ਕਿ ਲੋਕਾਂ ਦਾ ਹੁੰਗਾਰਾ ਭਰਪੂਰ ਮਿਲ ਰਿਹਾ ਹੈ। 26 ਲੱਖ ਤਾਂ ਉਹ ਕਹਿ ਹੀ ਚੁੱਕੇ ਨੇ, ਹੋਰ ਕਿੰਨੇ ਕੁ ਹੋਣਗੇ ਸ਼ਾਇਦ ਕੱਲ੍ਹ ਦੱਸ ਦੇਣ। ਅਦਰਵਾਈਜ਼ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ। ਦੇਖਦੇ ਹਾਂ ਕੱਲ੍ਹ ਕੀ ਹੁੰਦਾ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।